ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਅੱਜ ਗਣਿਤ ਦਾ ਜਿਹੜਾ 71 ਨੰਬਰ ਟੈਸਟ ਪਾਇਆ ਸੀਗਾ ਸੰਖਿਆਵਾਂ ਦੇ ਉੱਤੇ, ਉਹ ਆਪਾਂ ਸੋਲਵ ਕਰਨ ਲੱਗੇ ਆ। ਇਹ ਸਾਰੇ ਦੇ ਸਾਰੇ ਬੇਟਾ ਪਿਛਲੇ ਸਾਲਾਂ ਦੇ ਵਿੱਚ ਆਏ ਹੋਏ ਸਵਾਲ ਹੈਗੇ ਆ। ਤਾਂ ਪਹਿਲਾ ਹੀ ਸਵਾਲ ਆ, ਇਹ 2023 ਦੇ ਵਿੱਚ ਆਇਆ ਸੀ। ਕਹਿੰਦਾ ਇੱਕ ਦੋ ਅੰਕਾਂ ਦੀ ਸਭ ਤੋਂ ਵੱਡੀ ਅਭਾਜ ਸੰਖਿਆ ਅਤੇ ਸਭ ਤੋਂ ਛੋਟੀ ਟਾਂਕ ਅਭਾਜ ਸੰਖਿਆ ਦਾ ਗੁਣਨਫਲ ਕੀ ਹੋਵੇਗਾ? ਤਾਂ ਸਭ ਤੋਂ ਛੋਟੀ ਟਾਂਕ ਅਭਾਜ ਸੰਖਿਆ ਜਿਹੜੀ ਹੈਗੀ ਹੈ ਬੇਟਾ, ਉਹ ਕੀ ਹੁੰਦੀ ਹੈ? ਉਹ 3 ਹੈ, ਠੀਕ ਹੈ। ਨਾਲੇ ਟਾਂਕ ਹੈ, ਨਾਲੇ ਅਭਾਜ ਸੰਖਿਆ ਹੈਗੀ ਹੈ। ਸੰਖਿਆ 1 ਨੂੰ ਅਸੀਂ ਬੇਟਾ ਅਭਾਜ ਸੰਖਿਆ ਦੀ ਡੈਫੀਨੇਸ਼ਨ ਦੇ ਵਿੱਚ ਨਹੀਂ ਲੈਂਦੇ, ਉਹਦੀ ਵੱਖਰੀ ਸੈਪਰੇਟ ਆਇਡੈਂਟੀਟੀ ਹੈ। 3 ਹੈ ਤੇ ਸਭ ਤੋਂ ਵੱਡੀ ਜਿਹੜੀ ਦੋ ਅੰਕੀ ਅਭਾਜ ਸੰਖਿਆ ਹੈਗੀ ਹੈ, ਉਹ ਹੈਗੀ ਹੈ 97, 97, ਠੀਕ ਹੈ ਬੇਟਾ। 98 ਵੀ ਵੰਡੇ ਜਾਂਦੇ, 99 ਵੀ ਵੰਡੇ ਜਾਂਦੇ ਆ। ਤਾਂ ਜਦੋਂ ਇਹਨੂੰ ਇਹਦੇ ਨਾਲ ਗੁਣਾ ਕਰਦੇ ਆ ਬੇਟਾ, ਇਹ ਆ ਜਾਂਦਾ 3 7 21, 3 9 27 ਤੇ 2 29, 291 ਆ ਜਿਹੜਾ ਇਹਦਾ ਉੱਤਰ ਬਣਦਾ ਪਿਆ ਹੈ। ਤਾਂ ਆਹ B1 ਆ ਬੇਟਾ, ਇਹਦਾ ਜਿਹੜਾ ਰਾਈਟ ਆਨਸਰ ਆ, ਅਸੀਂ ਇਹਨੂੰ as a right answer click ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਅਗਲਾ ਸਵਾਲ, ਕਹਿੰਦਾ 5555 ਨੂੰ ਲਿਖਿਆ ਜਾਂਦਾ ਹੈ। ਤਾਂ 5555 ਨੂੰ ਬੇਟਾ ਆਹ ਦੇਖੋ, 5555, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਤਾਂ 3 ਤੋਂ ਬਾਅਦ ਆਪਾਂ ਕੌਮਾ ਲਾ ਦਿੰਨੇ ਆ। 5555 D1 ਹੈ ਜਿਹੜਾ ਬੇਟਾ ਇਹਦਾ ਰਾਈਟ ਆਨਸਰ ਆਉਂਦਾ ਪਿਆ। ਅਸੀਂ ਇਹਨੂੰ D1 ਨੂੰ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ 9 7 0 4, ਸਾਰੇ ਅੰਕਾਂ ਦੀ ਵਰਤੋਂ ਕਰਕੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਅਤੇ ਛੋਟੀ ਤੋਂ ਛੋਟੀ ਸੰਖਿਆ ਦਾ ਅੰਤਰ ਹੈ। ਤਾਂ ਬੇਟਾ ਜਦੋਂ ਅਸੀਂ ਇਹਨਾਂ ਦੀ ਅੰਕਾਂ ਦੀ ਵਰਤੋਂ ਕਰਨੀ ਆ, ਵੱਡੀ ਤੋਂ ਵੱਡੀ ਸੰਖਿਆ ਬਣਾਉਣੀ ਆ ਬੇਟਾ, ਤਾਂ ਇਧਰਲੇ ਪਾਸੇ ਅਸੀਂ ਖੱਬੇ ਹੱਥ ਸਭ ਤੋਂ ਵੱਡਾ ਅੰਕ ਲਿਖਦੇ ਹਾਂ 9 7 4 0। ਫਿਰ ਜਦੋਂ ਬੇਟਾ ਅਸੀਂ ਛੋਟੀ ਤੋਂ ਛੋਟੀ ਸੰਖਿਆ ਲਿਖਣੀ ਹੈ, ਤਾਂ ਇਧਰਲੇ ਪਾਸੇ ਸਭ ਤੋਂ ਛੋਟਾ ਅੰਕ, ਫਿਰ ਅਸੀਂ 0 ਨਹੀਂ ਲਿਖਦੇ, ਕਿਉਂਕਿ ਜੇਕਰ 0 ਲਿਖਾਂਗੇ ਤਾਂ ਬੇਟਾ ਇਹ ਸੰਖਿਆ 3 ਅੰਕੀ ਰਹਿ ਜੂਗੀ। 4, ਉਦੋਂ ਬਾਅਦ ਦੇ ਵਿੱਚ 0, ਫਿਰ 7 ਤੇ ਫਿਰ 9, ਉਲਟ ਕ੍ਰਮ ਦੇ ਵਿੱਚ ਚੱਲ ਪੈਂਦੇ ਆ। ਇੱਧਰ ਖੱਬੇ ਹੱਥ ਸਭ ਤੋਂ ਛੋਟੀ, ਵੱਡੇ ਸਥਾਨ ਤੇ ਸਭ ਤੋਂ ਛੋਟੀ, ਫਿਰ ਉਦੋਂ ਛੋਟੀ, ਫਿਰ ਉਦੋਂ ਛੋਟੀ, 0 ਨੂੰ ਸੈਕਿੰਡ ਨੰਬਰ ਤੇ ਲੈ ਕੇ ਜਾਂਦੇ। ਜੇ 0 ਇੱਥੇ ਲਿਖਾਂਗੇ, 3 ਅੰਕੀ ਸੰਖਿਆ ਰਹਿ ਜੂਗੀ। ਤਾਂ ਕਹਿੰਦਾ ਇਹਨਾਂ ਦਾ ਅੰਤਰ ਕਿੰਨਾ ਆ? ਇਹ 2023 ਦੇ ਵਿੱਚ ਆਇਆ ਸੀ ਬੇਟਾ। 10 ਚੋਂ ਉੱਪਰਲੀ ਸੰਖਿਆ ਵੱਡੀ, 10 ਚੋਂ 9 ਗਏ, 1 ਬਾਕੀ, 3 ਰਹਿ ਗਏ, 13 ਚੋਂ 7 ਗਏ, 6 ਬਾਕੀ, ਤਾਂ ਇੱਥੋਂ ਹਾਸਲ ਲਿਆ ਸੀ, 6 ਚੋਂ 0 ਗਏ 6 ਬਾਕੀ, 9 ਚੋਂ 4 ਗਏ 5 ਬਾਕੀ। ਤਾਂ ਇਹ ਆ ਗਿਆ ਬੇਟਾ, ਤਿੰਨਾਂ ਤੋਂ ਬਾਅਦ ਕੌਮਾ ਲਾ ਕੇ ਪੜ੍ਹਦੇ, 5661। ਤਾਂ ਆਪਾਂ ਬੇਟਾ ਦੇਖੋ, ਆ D1 answer 5661 ਦਿੰਦਾ ਪਿਆ। D answer ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ 4। ਕਹਿੰਦਾ ਦੋ ਅੰਕਾਂ ਵਾਲੀਆਂ ਪ੍ਰਕਿਰਤਿਕ ਸੰਖਿਆਵਾਂ ਦੀ ਸੰਖਿਆ ਕਿੰਨੀ ਹੈ? ਤਾਂ ਬੇਟਾ ਸਭ ਤੋਂ ਪਹਿਲਾਂ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਪ੍ਰਕਿਰਤਿਕ ਸੰਖਿਆ ਹੁੰਦੀ ਕਿੱਥੋਂ ਸ਼ੁਰੂ ਹੈ। 1 ਤੋਂ ਸ਼ੁਰੂ ਹੁੰਦੀ ਹੈ ਬੇਟਾ ਪ੍ਰਕਿਰਤਿਕ ਸੰਖਿਆ, 1, 2, 3 ਅਪ ਟੂ 99 ਤੱਕ ਚੱਲਦੀ ਹੈ, ਠੀਕ ਹੈ। ਇਹਦਾ ਮਤਲਬ 10 ਤੇ 2 ਅੰਕੀ ਸੰਖਿਆ ਸ਼ੁਰੂ ਹੋ ਗਈ, 10 ਤੋਂ ਲੈ ਕੇ 99 ਤੱਕ। ਤਾਂ 1 ਤੋਂ ਲੈ ਕੇ 9 ਤੱਕ ਵਿੱਚੋਂ ਨਿਕਲ ਜਾਣਗੇ, 99 ਮਾਈਨਸ 9 ਤਾਂ ਬਰਾਬਰ ਹੈ 90। ਦੋ ਅੰਕੀ ਪ੍ਰਕਿਰਤਿਕ ਸੰਖਿਆਵਾਂ ਦੀ ਗਿਣਤੀ ਕਿੰਨੀ ਹੈਗੀ ਹੈ ਬੇਟਾ? 90। B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਜੇ ਬੇਟਾ ਉਹ 3 ਅੰਕੀ ਪੁੱਛੂਗਾ ਤਾਂ 900, 4 ਅੰਕੀ ਪੁੱਛੂਗਾ ਤਾਂ 9000। ਇਸ ਤਰ੍ਹਾਂ ਤੁਸੀਂ ਸਿੱਧਾ ਹਿਸਾਬ ਲਾ ਕੇ ਦੱਸੀ ਜਾਣਾ ਹੈ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 5। ਕਹਿੰਦਾ ਇੱਕ ਸੰਖਿਆ ਵਿੱਚੋਂ ਉਸ ਦੇ ਅੰਕਾਂ ਦਾ ਜੋੜਫਲ ਘਟਾਉਣ ਤੇ ਸੰਖਿਆ ਹਮੇਸ਼ਾ ਭਾਜਯੋਗ ਹੋਵੇਗੀ। ਇੱਕ ਸੰਖਿਆ ਵਿੱਚੋਂ ਉਸ ਦੇ ਅੰਕਾਂ ਦਾ ਜੋੜਫਲ, ਬੇਟਾ ਆਪਾਂ ਸੰਖਿਆ ਕੋਈ ਵੀ ਲੈ ਲੈਂਦੇ ਆ, ਦੋ ਅੰਕੀ ਲੈ ਲੈਂਦੇ ਆ। ਮੰਨ ਲਓ ਆਪਾਂ ਲੈ ਲੈਂਦੇ ਆ 64, ਠੀਕ ਹੈ। ਇਹਦੇ ਵਿੱਚੋਂ ਇਹਦੇ ਅੰਕਾਂ ਦਾ ਜੋੜਫਲ ਘਟਾ ਦਈਏ, 6 ਤੇ 4 10। ਜੇ ਆਪਾਂ 10 ਘਟਾਤੇ ਤਾਂ ਕਿੰਨੇ ਆ ਗਏ ਬੇਟਾ? 54। 54 ਦੇਖੋ ਬੇਟਾ ਕਿਹਦੇ ਤੇ ਭਾਜਯੋਗ ਹੈਗੇ ਆ? 2 ਨਾਲ, 5 ਨਾਲ, 8 ਨਾਲ ਜਾਂ 9? 9 ਨਾਲ ਭਾਜਯੋਗ ਆ। ਆਪਾਂ ਇੱਕ ਉਦਾਹਰਣ ਹੋਰ ਲੈ ਲੈਂਦੇ ਆ। ਮੰਨ ਲਓ ਆਪਾਂ 75 ਲੈ ਲਏ। 75 ਦੇ ਵਿੱਚੋਂ ਬੇਟਾ ਇਹਦੇ ਅੰਕਾਂ ਦਾ ਜੋੜਫਲ 7 ਤੇ 5 12, 12 ਘਟਾ ਦਿੰਨੇ ਆ, ਪੰਜਾਂ ਚੋਂ 2 ਗਏ 3 ਬਾਕੀ, ਸੱਤਾਂ ਚੋਂ 1 ਗਏ 6 ਬਾਕੀ ਆ। 63 9 ਤੇ ਵੰਡੇ ਜਾਂਦੇ ਆ। ਇਸ ਤਰ੍ਹਾਂ ਬੇਟਾ ਜਿਹੜੀ ਮਰਜ਼ੀ ਅਸੀਂ ਸੰਖਿਆ ਲਵਾਂਗੇ, ਜੇ ਉਹਦੇ ਅੰਕਾਂ ਦਾ ਜੋੜਫਲ ਵਿੱਚੋਂ ਘਟਾਵਾਂਗੇ ਤਾਂ ਉਹ ਸੰਖਿਆ 9 ਤੇ ਵੰਡੀ ਜਾਂਦੀ ਹੈ। ਤਾਂ ਉਹ ਇਹੀ ਉਹ ਪੁੱਛਦਾ ਪਿਆ, ਹਮੇਸ਼ਾ ਭਾਜਯੋਗ ਹੋਵੇਗੀ। D1 answer ਆਊਗਾ ਇਹਦਾ 9 ਦੇ ਨਾਲ। D1 answer ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 6। ਕਹਿੰਦਾ ਪਿਆ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਨੂੰ ਅਭਾਜ ਸੰਖਿਆਵਾਂ ਦੇ ਗੁਣਨਫਲ ਦੇ ਰੂਪ ਵਿੱਚ ਲਿਖਾਂਗੇ। ਤਾਂ ਅਭਾਜ ਸੰਖਿਆਵਾਂ ਦੇ ਗੁਣਨਫਲ ਦੇ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਬੇਟਾ ਕੀ ਹੁੰਦੀ ਹੈ? ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੁੰਦੀ ਏਕੇ ਦੇ ਨਾਲ ਤਿੰਨ ਬਿੰਦੀਆਂ, 1000। ਤਾਂ ਬੇਟਾ ਜਾਂ ਤਾਂ ਤੁਸੀਂ 1000 ਦੇ ਗੁਣਨਖੰਡ ਬਣਾ ਲਓ, ਨਹੀਂ ਤਾਂ ਇਹਨਾਂ ਦੇ ਅਭਾਜ ਗੁਣਨਖੰਡ ਦੇਖ ਲਓ ਕਿਹੜੇ ਹੈਗੇ ਆ ਤੇ ਉਹਨੂੰ ਅਸੀਂ ਆਪਸ 'ਚ ਗੁਣਾ ਕਰ ਲੈਂਦੇ। ਪਹਿਲੀ ਗੱਲ ਤਾਂ ਬੇਟਾ ਆ 8 ਆ ਗਿਆ ਪਿਆ ਇਹ ਇਹਦੇ ਵਿੱਚ, ਇਹ ਅਭਾਜ ਨਹੀਂ ਹੈਗੀ ਸੰਖਿਆ, ਠੀਕ ਆ। ਉਹਨੇ ਅਭਾਜ ਗੁਣਨਖੰਡ ਪੁੱਛਿਆ, ਹਿੱਟ ਐਂਡ ਟਰਾਇਲ ਮੈਥਡ ਆਪਾਂ ਲਾਈਏ। ਇਹਦੇ 'ਚ ਚੌਕਾ ਆ ਗਿਆ, ਇਹ ਵੀ ਭਾਜ ਸੰਖਿਆ, ਇਹ ਵੀ ਅਭਾਜ ਗੁਣਨਖੰਡ ਨਹੀਂ। ਇਹ 10 ਆ ਗਿਆ ਇਹਦੇ ਵਿੱਚ। ਇਸ ਕਰਕੇ ਬੇਟਾ ਇੱਕ ਹੀ ਸੰਖਿਆ ਇਹੋ ਜਿਹੀ ਆ ਸੀ, ਇਹਨੂੰ ਗੁਣਾ ਕਰੋ, 5 5 25, 5 125 ਦੂਣਾ 250 ਦੂਣਾ 500 ਦੂਣੀ 1000। ਤਾਂ C1 ਆ ਜਿਹੜਾ ਬੇਟਾ ਰਾਈਟ ਆਨਸਰ ਆਉਂਦਾ ਪਿਆ। ਜੇ ਅਸੀਂ ਇਹਦੇ ਗੁਣਨਖੰਡ ਵੀ ਬਣਾਵਾਂਗੇ ਤਾਂ ਵੀ 1000 ਹੀ, 1000 ਦੇ ਇਹੀ ਬਣਨਗੇ। ਅਭਾਜ ਗੁਣਨਖੰਡਾਂ ਦੀ ਗੱਲ ਕਰਦਾ ਪਿਆ, ਠੀਕ ਹੈ। ਤਾਂ ਇੱਕ ਆ ਜਿਹੜੀ ਸੰਖਿਆ ਬੇਟਾ ਆਪਾਂ ਸੰਖਿਆਵਾਂ ਵਾਲੇ ਚੈਪਟਰ 'ਚ ਕੀਤਾ ਸੀ, ਨਾ ਭਾਜ ਸੰਖਿਆ ਨਾ ਅਭਾਜ ਸੰਖਿਆ ਹੈਗੀ ਹੈ। ਤਾਂ ਅੱਗੇ ਬੇਟਾ ਕੀ ਕਹਿੰਦਾ ਪਿਆ? ਪਹਿਲੀਆਂ ਚਾਰ ਅਭਾਜ ਸੰਖਿਆਵਾਂ ਦਾ ਜੋੜਫਲ ਹੈ। ਤਾਂ ਪਹਿਲੀਆਂ ਚਾਰ ਅਭਾਜ ਸੰਖਿਆਵਾਂ ਦਾ, ਇਹ ਨਵੋਦਿਆ ਦਾਖਲਾ ਪ੍ਰੀਖਿਆ 21 ਦੇ ਵਿੱਚ ਆਇਆ ਹੋਇਆ ਸਵਾਲ ਹੈ। ਤਾਂ ਬੇਟਾ ਸਭ ਤੋਂ ਪਹਿਲੀ ਅਭਾਜ ਸੰਖਿਆ ਕਿਹੜੀ ਹੈਗੀ ਆ? 2। ਇੱਕ ਅਭਾਜ ਸੰਖਿਆ ਨਹੀਂ ਹੁੰਦੀ, ਇਹ ਚੇਤੇ ਰੱਖਣਾ। 2 ਤੋਂ ਬਾਅਦ 3 ਆ ਗਈ ਬੇਟਾ, 3 ਤੋਂ ਬਾਅਦ 5 ਤੇ 5 ਤੋਂ ਬਾਅਦ 7। 2 ਤੇ 3 5 ਤੇ 5 10 ਤੇ 7 17। ਤਾਂ ਪਹਿਲੀਆਂ ਚਾਰ ਅਭਾਜ ਸੰਖਿਆਵਾਂ ਦਾ ਜੋੜਫਲ ਕਿੰਨਾ? 17। D1 ਹੈ ਇਹਦਾ ਜਿਹੜਾ ਰਾਈਟ ਆਨਸਰ, ਅਸੀਂ ਟਿਕ ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ 7। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।